ਸੁੱਤੀ ਕੌਮ ਜਗਾਈ। निकलो बाहर मकानों से, जंग लड़ो बेईमानों से। निकलो। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ बेईमानों से। निकलो बाहर मकानों से, जंग लड़ो बेईमानों से। निकलो बाहर मकानों से।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਜੋਗਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਠਿੰਡਾ।
ਅੱਜ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੈ, ਕੀ ਮੰਗ ਹੈਗੀ ਹੈ? ਪੂਰੇ ਦੇਸ਼ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਹਨ।
ਅੱਜ ਸਾਡੀ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਦੀ ਜੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ। ਪਿਛਲੇ ਦਿਨੀਂ ਜੋ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਆਰਟੀਕਲ 341, ਆਰਟੀਕਲ 342 ਦੇ ਵਿਰੁੱਧ, ਉਸ ਦੇ ਵਿਰੁੱਧ ਜੋ ਫੈਸਲਾ ਆਇਆਗਾ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਵੱਲੋਂ ਸਾਡੀਆਂ ਕਾਸਟਾਂ ਨੂੰ 1931 ਦੇ ਵਿੱਚ ਅੰਗਰੇਜ਼ ਸਰਕਾਰ ਤੋਂ ਲੋਥੀਅਨ ਕਮੇਟੀ ਦੇ ਦੁਆਰਾ ਇੱਕ ਮਾਲਾ ਵਿੱਚ ਪਰੋਇਆ ਗਿਆ ਸੀ, ਜਿਸ ਦੇ ਤਹਿਤ ਸਾਨੂੰ ਅਧਿਕਾਰ ਮਿਲੇ ਸੀ ਡਿਪਰੈਸਡ ਕਲਾਸਿਸ ਨੂੰ। ਉਹ ਅਧਿਕਾਰਾਂ ਨੂੰ ਮਨੂਵਾਦੀ ਸਰਕਾਰਾਂ ਵੱਲੋਂ, ਇਸ ਆਰਐਸਐਸ ਵੱਲੋਂ ਚੱਲਦੀਆਂ ਚਾਲਾਂ ਦੇ ਦੌਰਾਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਿੱਧੇ ਸਾਡੇ ਤੇ ਅਟੈਕ ਨਹੀਂ ਕਰਦੇ, ਇਹ ਵਾਇਆ ਸੁਪਰੀਮ ਕੋਰਟ ਅਟੈਕ ਕਰਦੇ ਆ, ਜਿਸ ਵਿੱਚ ਸੱਤ ਜੱਜ ਬੈਠੇ ਸੀਗੇ। ਇਹ ਫੈਸਲਾ ਜਿਹੜਾ ਹੈਗਾ ਹੁੰਦਾ ਕਿਸੇ ਹੋਰ ਲਈ ਹੈ, ਪਰ ਇਹਨੂੰ ਇੰਪਲੀਮੈਂਟ ਸਾਡੇ ਤੇ ਕਰਦੇ ਆ। ਅਸੀਂ ਸੰਵਿਧਾਨ ਦੇ ਨਾਲ ਛੇੜਛਾੜ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਭੈਣ ਕੁਮਾਰੀ ਮਾਇਆਵਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇ ਸਾਨੂੰ ਆਪਣੀਆਂ ਜਾਨਾਂ ਵੀ ਕੁਰਬਾਨ ਕਰਨੀਆਂ ਪਈਆਂ, ਅਸੀਂ ਆਪਣੀਆਂ ਜਾਨਾਂ ਨੂੰ ਕੁਰਬਾਨ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਸੰਵਿਧਾਨ ਦੇ ਨਾਲ ਜਾਂ ਸਾਡੇ ਹਿੱਤਾਂ ਦੇ ਨਾਲ ਜਾਂ ਸਾਡੇ ਹੱਕਾਂ ਦੇ ਨਾਲ ਛੇੜਛਾੜ ਸਾਨੂੰ ਕਦੇ ਵੀ ਬਰਦਾਸ਼ਤ ਨਹੀਂ ਹੋਊ।
ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਡੇ ਬਾਬਾ ਸਾਹਿਬ ਜੀ ਨੇ ਬੜੀ ਮੁਸ਼ਕਲਾਂ ਨਾਲ ਸੰਵਿਧਾਨ ਲਿਖਿਆ ਤੇ ਉਹਨਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ ਸੀ। ਇਹ ਜਿਹੜੀ ਮਨੂਵਾਦੀ ਸਰਕਾਰਾਂ ਹੈ, ਇਹ ਸਾਡੇ ਹੱਕਾਂ ਤੇ ਡਾਕਾ ਮਾਰਨਾ ਚਾਹੁੰਦੀਆਂ। ਅਸੀਂ ਇਹਨਾਂ ਨੂੰ ਹਰਗਿਜ਼ ਕਰਨ ਨਹੀਂ ਦਿਆਂਗੇ, ਕਿਉਂਕਿ ਸਾਡੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਦੇਸ਼ਾਂ ਮੁਤਾਬਕ ਸਾਨੂੰ ਹੁਕਮ ਹੋਏ ਹੈ ਵੀ ਅਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਕਰਨਾ, ਸ਼ਾਂਤਮਈ ਮਾਹੌਲ ਦੇ ਨਾਲ ਪ੍ਰਦਰਸ਼ਨ ਕਰਾਂਗੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ। ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਹੈ ਵੀ ਆਪਣੇ ਆਪ ਤੁਸੀਂ ਬੰਦ ਕਰੋ, ਕਿਉਂਕਿ ਜੇ ਦੇਖੀਏ ਤਾਂ ਕੋਟਕਪੂਰਾ, ਜਲੰਧਰ, ਮਲੋਟ ਇਹ ਸਾਰਾ ਬੰਦ ਹੋ ਚੁੱਕਿਆ ਹੈ। ਆਉਣ ਵਾਲੇ ਹੋਰ ਥੋੜਾ 10-20 ਮਿੰਟਾਂ ਨੂੰ, 50 ਮਿੰਟਾਂ ਤੱਕ ਮੰਨ ਕੇ ਚੱਲੋ, ਇਹ ਆਪਣੇ ਆਪ ਦੁਕਾਨਦਾਰ ਦੁਕਾਨਾਂ ਬੰਦ ਕਰ ਦੇਣਗੇ ਤੇ ਇਹ ਜਿਹੜਾ ਮੈਸੇਜ ਹੈ ਬੜਾ ਪਹੁੰਚੇਗਾ। ਤੇ ਘੱਟੋ ਘੱਟ ਇਹਨਾਂ ਨੂੰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਕੋਈ ਸਾਡੀ ਗੱਲ ਨਾ ਸੁਣੀ ਤਾਂ ਅਸੀਂ 2 ਅਪ੍ਰੈਲ ਨੂੰ ਜਿਸ ਤਰ੍ਹਾਂ ਦਾ ਮਾਹੌਲ ਜਾਂ ਪ੍ਰਦਰਸ਼ਨ ਦਿਖਾਇਆ ਸੀਗਾ, ਫਿਰ ਉਹਨਾਂ ਗੱਲਾਂ ਤੇ ਸਾਨੂੰ ਮਜਬੂਰ ਕਰਨਗੇ। ਇਹ ਬਾਰ-ਬਾਰ ਮਨੂਵਾਦੀ ਸਰਕਾਰਾਂ ਹੈ, ਇਹ ਸਾਡੀਆਂ ਜਿਹੜੀਆਂ ਕਾਸਟਾਂ ਹੈ, ਐਸਸੀ ਬੀਸੀ ਕੌਮਾਂ ਨਾਲ ਸ਼ਰਾਰਤਾਂ ਕਰਦੀਆਂ ਤੇ ਮੌਕੇ-ਮੌਕੇ ਤੇ ਫਿਰ ਸਾਨੂੰ ਬਾਹਰ ਨਿਕਲ ਕੇ ਪ੍ਰਦਰਸ਼ਨ ਕਰਨੇ ਪੈਂਦੇ ਆ। ਤੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ, ਬਾਬੂ ਕਾਂਸ਼ੀ ਰਾਮ ਜੀ ਦੀ ਸੋਚ ਤੇ ਤੇ ਭੈਣ ਜੀ ਦੀ ਸੋਚ ਤੇ ਪਹਿਰਾ ਦੇਵਾਂਗੇ। ਫਿਰ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ, ਉਹ ਅਸੀਂ ਆਪਣੇ ਹੱਕਾਂ ਪਿੱਛੇ ਸਾਨੂੰ ਹਰ ਕੰਮ ਕਰਨਾ ਮਨਜ਼ੂਰ ਹੈ। ਅਸੀਂ ਰੋਡ ਤੇ ਵੀ ਨਿਕਲਾਂਗੇ, ਕੁਝ ਵੀ ਹੋ ਸਕਦਾ ਹੈ। ਅਸੀਂ ਇੰਨਾ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਤੁਸੀਂ ਕਿਹਾ ਵੀ ਹੋਰ ਜਿਹੜੇ ਸ਼ਹਿਰ ਹੈਗੇ, ਉਹ ਬੰਦ ਹੋ ਚੁੱਕੇ ਹੈ, ਬਠਿੰਡਾ 'ਚ ਕਿਉਂ ਨਹੀਂ ਹੰਗਾਰਾ ਮਿਲਿਆ?
ਹਾਂਜੀ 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 ਦੇਖੋ ਜੀ, ਬਠਿੰਡੇ ਦੇ ਵਿੱਚ ਹੰਗਾਰਾ ਮਿਲ ਰਿਹਾ, ਆ ਰਹੇ ਆ ਸਾਡੇ ਸਾਥੀ। ਪਹਿਲਾਂ ਅਸੀਂ ਪੰਜ ਚਾਰ ਬੰਦੇ ਸੀਗੇ, ਹੁਣ ਦੇਖੋ 40 50 ਹੋ ਗਏ ਆ। ਜਿਸ ਤਰ੍ਹਾਂ ਸਾਨੂੰ ਫੋਨ ਆ ਰਹੇ ਆ ਬੰਦਿਆਂ ਦੇ ਸਾਡਿਆਂ ਦੇ ਵੀ ਅਸੀਂ ਜਲਦੀ ਤੋਂ ਜਲਦੀ ਅੰਬੇਡਕਰ ਪਾਰਕ 'ਚ ਪਹੁੰਚਣ ਲੱਗੇ ਆ ਤੇ ਥੋੜੇ ਟਾਈਮ 'ਚ ਤੁਹਾਨੂੰ ਪਤਾ ਲੱਗੇਗਾ ਵੀ ਕਿੰਨੇ ਕੁ ਬੰਦੇ ਇਕੱਠੇ ਹੋ ਗਏ, ਅਸੀਂ ਪ੍ਰਦਰਸ਼ਨ ਵੀ ਕਰਾਂਗੇ।
ਦੁਕਾਨਾਂ ਜਾਂ ਕੋਈ ਹੋਰ ਕਾਰੋਬਾਰੀ ਅਦਾਰੇ ਸਾਰੇ ਖੁੱਲ੍ਹੇ ਹੈਗੇ, ਕੋਈ ਪ੍ਰੋਬਲਮ?
ਦੇਖੋ ਜੀ, ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ, ਸਾਨੂੰ ਭੈਣ ਜੀ ਤੋਂ ਆਰਡਰ ਹੋਏ ਹੈ ਵੀ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਨੀ ਹੈ। ਅਸੀਂ ਜਾ ਕੇ ਉਹਨਾਂ ਨੂੰ ਫਿਰ ਅਪੀਲ ਕਰਾਂਗੇ ਵੀ ਤੁਸੀਂ ਸਾਡੇ ਨਾਲ ਸਹਿਮਤ ਹੋਵੋਗੇ। ਅੱਜ ਧੱਕਾ ਸਾਡੇ ਨਾਲ ਹੋ ਰਿਹਾ, ਕੱਲ ਨੂੰ ਵਪਾਰੀਆਂ ਨਾਲ ਵੀ ਹੋ ਰਿਹਾ। ਤੁਸੀਂ ਵਪਾਰੀਆਂ ਦੀ ਗੱਲ ਕਰਦੇ ਹੋ, ਵਪਾਰੀਆਂ ਨਾਲ ਦੇਖੋ ਇੱਥੇ ਕਿੰਨੀ ਗੁੰਡਾਗਰਦੀ ਹੋਈ ਹੈ, ਉਹ ਗੱਡੀਆਂ ਚੱਕੀਆਂ ਜਾ ਰਹੀਆਂ, ਬਾਜ਼ਾਰ 'ਚ ਕੋਈ ਵੜ ਕੇ ਰਾਜੀ ਨਹੀਂ। ਜੇ ਅੱਜ ਵਪਾਰੀ ਸਾਡੇ ਨਾਲ ਖੜਨਗੇ, ਕੱਲ ਨੂੰ ਅਸੀਂ ਵੀ ਵਪਾਰੀਆਂ ਨਾਲ ਖੜਾਂਗੇ ਜਾ ਕੇ।